ਹਾਂਜੀ ਮਿੱਤਰੋ, ਕੀ ਹਾਲ ਚਾਲ ਹੈ ਜੀ? ਤੇ ਤੁਹਾਨੂੰ ਸਾਰਿਆਂ ਨੂੰ ਪਤਾ ਹੈ ਨਾ, ਜਿਹੜੇ ਭਰਾ ਆਪਣੇ ਨਾਲ ਜੁੜੇ ਹੋਏ, ਆਪਾਂ ਕਣਕ ਆ ਜਿਹੜੀ Organic ਹੀ ਬੀਜਦੇ ਹੁੰਦੇ ਤੇ ਬਿਨਾਂ ਅੱਗ ਲਾਏ ਪਰਾਲੀ ਦੇ, ਕਿਸੇ ਵੀ ਪਰਾਲ ਨੂੰ, ਜਿਵੇਂ ਆਪਾਂ ਕਹਿੰਦੇ ਉੱਤੇ ਪਰਾਲੀ ਪਈ ਹੁੰਦੀ ਆ ਜਾਂ ਕਰਚਿਆਂ ਨੂੰ। ਤੇ ਆਹ ਇਸ ਵਾਰੀ ਆਪਾਂ ਕਣਕ ਬੀਜੀ ਸੀਗੀ ਹੈਪੀ ਸੀਡਰ ਨਾਲ। ਤਾਂ ਬਈ ਆਹ ਕਣਕ ਆ, ਪੂਰੇ 1 ਮਹੀਨੇ ਦੀ ਕਣਕ ਹੋ ਗਈ ਆ। ਹੁਣ ਪਾਣੀ ਲਾਵਾਂਗੇ ਇਹਨੂੰ। ਤੇ ਆਹ ਕਰਚਿਆਂ ਦੇ ਵਿੱਚ ਆਪਾਂ ਹੈਪੀ ਸੀਡਰ ਨਾਲ ਬੀਜਤੀ ਸੀ, ਬਹੁਤ ਵਧੀਆ ਰਿਜ਼ਲਟ ਆ। ਸੁੰਡੀ ਤੋਂ ਵੀ ਬਚਤ ਰਹੀ ਆਪਣੇ। ਤੇ ਬਾਕੀ ਅੱਜ ਆਪਾਂ ਜਿਹੜੀ ਪਾਉਣੇ ਆ Organic ਹੀ ਰੇਹ ਪਾਉਣੀ ਹੈਗੀ। ਇਹ ਹੋਈ ਆ ਬਾਇਓ ਖਾਦ, ਆਰਕ ਬਾਇਓ ਖਾਦ। ਬਹੁਤ ਵਧੀਆ ਦੱਸਦੇ ਚੀਜ਼, ਪਹਿਲੀ ਵਾਰ ਆਪਾਂ ਯੂਜ਼ ਕਰ ਰਹੇ ਆ। ਤੇ ਇਹ ਬਣਦੀ ਇੱਥੇ ਹੰਡਿਆਏ ਬਈ। ਤੇ ਕਿੰਨੇ ਦੀ ਇਹ ਪੈਂਦੀ ਆ ਆਪਣੀ, ਕਿੱਲੇ ਦੀ ਕਿੰਨੇ ਪਊਗੀ ਇਹ?
ਇਹ ਬਣੇ ਚਾਰ ਗੱਟੇ ਇਹ ਹੈ ਤੇ 20 ਲੀਟਰ ਤਰਲ ਆ ਉਹ, ਇਹ 3500 ਦਾ ਪਊ ਕਿੱਲੇ 'ਚ।
3500 ਦਾ ਕਿੱਲੇ 'ਚ। ਤੇ ਰਿਜ਼ਲਟ ਕੀ ਦੱਸਦੇ ਆ ਉਹ?
ਉਹ ਕਹਿੰਦੇ ਹੋਰ ਖਾਦ ਆਪਾਂ ਜੇ ਨਹੀਂ ਅੱਗੇ ਯੂਰੀਆ ਪਾਉਂਦੇ ਹੋਏ, ਹੁਣ ਯੂਰੀਆ ਹੁਣ ਵੀ ਨਹੀਂ ਪਾਉਣੀ ਆਪਾਂ ਤਾਂ। ਕੈਮੀਕਲਾਂ ਤੋਂ ਬਿਨਾਂ ਖੇਤੀ ਇਹਦੇ ਨਾਲ ਹੋ ਜੂਗੀ ਤਿਆਰ।
Organic ਜਿਹੜੀ ਆਪਾਂ ਖੇਤੀ ਕਰਦੇ।
ਹਾਂ।
ਤੇ ਬਾਕੀ ਕਿੰਨੇ
ਜੀਵਾਣੂ ਜੂਵਾਣੂ ਵਧਾਉਂਦੀ ਆ ਧਰਤੀ 'ਚ।
ਠੀਕ ਹੈ।
ਇਹ ਮਿੱਤਰ ਕੀੜੇ ਵਧਾਉਂਦੀ ਆ।
ਹੁੰਦੀ ਕਾਹਦੇ ਨਾਲ ਤਿਆਰ ਇਹ?
ਇਹ ਆਪਣੇ ਗੋਹੇ ਤੋਂ ਤੇ ਮੁਰਗੀਆਂ ਤੋਂ, ਮੁਰਗੀਆਂ ਬਿੱਠਾਂ ਤੋਂ। ਉੱਥੇ ਪਲਾਂਟ ਲੱਗਿਆ ਕਹਿੰਦੇ, ਉੱਥੇ ਤਿਆਰ ਹੁੰਦੀ ਹੈ ਵਧੀਆ ਬਣ ਕੇ ਇਹ।
ਠੀਕ ਹੈ।
ਸਾਰੇ ਚ ਲੋੜੀਏ ਤੱਤਾਂ ਦਾ ਜਿੰਨਾ ਕੋਈ ਇਹਦੇ 'ਚ ਹੁੰਦਾ, ਮਿਕਦਾਰ ਪਾਈ ਜਾਂਦੀਆਂ ਨੇ। ਸਾਰਾ ਕੁਝ ਲਿਖਿਆ ਹੋਇਆ ਇੱਥੇ।
ਡਿਟੇਲ ਦਿੱਤੀ ਵੀ ਹੈ ਪੂਰੀ, ਜਿੰਨੀ ਵੀ ਹੈ।
ਜਿਹੜਾ ਕੁਛ ਮਰਜ਼ੀ ਪੈਂਦਾ ਇਹ 'ਚ।
ਪਹਿਲੀ ਵਾਰ ਆਪਾਂ ਯੂਜ਼ ਕਰ ਰਹੇ ਆ, ਰਿਜ਼ਲਟ ਤੁਹਾਨੂੰ ਅੱਗੇ ਦੱਸ ਦਿਆਂਗੇ। ਵੈਸੇ ਆਪਾਂ ਵਧੀਆ ਹਨਾ, ਰਿਜ਼ਲਟ ਆਪਣਾ ਵਧੀਆ ਹੁੰਦਾ Organic ਕਣਕ ਦਾ। ਤੇ ਸੁੰਡੀ ਦੀ ਕੋਈ ਸਮੱਸਿਆ ਪਈ ਹੋਵੇ ਆਪਣੇ?
ਨਾ ਨਾ, ਸੁੰਡੀ ਆਪਣੇ ਸਾਹਮਣੇ ਦਿਖੀ ਜਾਂਦੀ ਹੈ, ਜਿਵੇਂ ਲੋਕ ਆਖਰੀ ਦਾ ਸੁੰਡ ਪੈ ਗਿਆ, ਸੁੰਡ। ਬਾਕੀ ਇਹ ਆਪਾਂ ਨੂੰ ਕੋਈ 10 ਦਿਨ ਭੁੱਖੇ ਰੱਖ ਲੂਗਾ ਘਰੇ, ਅੰਦਰ ਤਾੜ ਕੇ, ਤੇ ਮੁੜ ਕੇ ਜਿਹੜਾ ਕੁਛ ਮਰਜ਼ੀ ਹੋਇਆ ਆਪਾਂ ਭੱਜ ਕੇ ਖਾ ਲਾਂਗੇ, ਉਹੀ ਚੀਜ਼ ਇਹ ਸੁੰਡੀ ਦੀ ਹੈਗੀ। ਇਹ ਉਸ ਵਾਸਤੇ ਛੱਡਦੇ ਨਹੀਂ ਲੋਕ, ਫਿਰ ਉਹ ਘਰੇ ਵੀ ਕੀ ਉਹਨੇ ਕੋਲ ਖਾਣਾ ਤਾਂ ਹੈਗਾ ਹੀ ਹੈ। ਇਹ ਵਾਹੇ ਵਾਹਣ ਚ ਮੁੜ ਕੇ ਕਣਕ ਹੀ ਰਹਿ ਜਾਂਦੀ ਹੈ, ਕਣਕ ਨੂੰ ਖਾਊ, ਹੋਰ ਕੀ ਖਾਊ ਉਹ?
ਠੀਕ ਹੈ।
ਆਹ ਹੁਣ ਵਿੱਚ ਪਰਾਲੀ ਪਈ ਆ ਆਪਣੀ, ਵਿੱਚ ਕਰਚੇ ਖੜੇ ਆ, ਵਿੱਚ ਆਖਦੇ ਉਹ ਟਿੱਡਾ ਖਾ ਗਿਆ ਪੱਤੇ, ਟਿੱਡੇ ਬਹੁਤ ਫਿਰਦੇ ਆ, ਕੋਈ ਟਿੱਡੇ ਨਹੀਂ ਆਪਾਂ ਨੂੰ।
ਉਡਾ ਕੇ ਦਿਖਾਉਣੇ ਟਿੱਡੇ ਥੋੜੇ ਦਿਖਾਈਏ।
ਹਾਂ ਵੀ ਪਤਾ ਗੱਲਾਂ ਹੁੰਦੀਆਂ, ਫਿਰ ਕਦੇ ਦਵਾਈ ਫਲਾਨਾ ਜ਼ਹਿਰ ਪਾ ਦੋ।
ਇੱਥੇ ਉੱਡਣਗੇ ਮਾੜੇ।
7 ਸਾਲ ਹੋ ਗਏ ਆਪਾਂ ਤਾਂ ਕੋਈ ਜ਼ਹਿਰ ਨਹੀਂ ਪਾਇਆ ਇਹ 'ਚ, ਕੋਈ ਕੁਛ ਨਹੀਂ ਆ, ਟਿੱਡੇ ਉੱਡੇ ਫਿਰਦੇ ਆ ਵਿੱਚ।
ਆ ਸੀ ਨਿੱਕੇ ਨਿੱਕੇ, ਅੱਗੇ ਤਾਂ ਵਾਹਵਾ ਸੀਗੇ।
ਆ ਵੇ ਹੁਣ।
ਆ ਉੱਡ ਗਿਆ। ਆ ਟਿੱਡੇ ਉੱਡਦੇ ਇੱਥੋਂ।
ਕੋਈ ਹੋਣੀ ਗਾ ਇਹਦੇ 'ਚ, ਕੋਈ ਟਿੱਡਿਆਂ ਨੇ, ਇਹਨਾਂ ਨੇ ਆਪਦਾ ਖਾਣਾ, ਆਪਾਂ ਆਪਦਾ ਖਾਣਾ।
ਆਪਾਂ ਜਦੋਂ ਬੀਜੀ ਸੀਗੀ ਕਣਕ, ਉਦੋਂ ਪਿਛਲੀ ਵਾਰ ਵੀ ਆਪਾਂ ਨੂੰ ਇਹ ਗੱਲ ਕਹੀ ਸੀ ਕਿ ਹਾਂ ਹੁਣ ਅਖੇ ਤਿਆਰ ਰਹੀਂ, ਤੇਰੇ ਸੁੰਡੀ ਪਊਗੀ। ਇਸ ਵਾਰੀ ਵੀ ਆਪਾਂ ਨੂੰ ਆਇਆ ਸੀਗਾ ਇਹ ਤਿਆਰ ਰਹੀਂ, ਕਣਕ ਨੂੰ ਸੁੰਡੀ ਪਊਗੀ, ਸੁੰਡ ਪੈਣਗੇ। ਆਹ ਕਰਚੇ ਖੜੇ ਆ, ਆਹੀ ਕਣਕ ਖੜੀ ਆ। ਕਣਕ ਦੇ ਵਿੱਚ ਆਪਾਂ ਮਤਲਬ 55 ਕੁ ਕਿਲੋ ਦੇ ਨਾਲ ਆਸੇ-ਪਾਸੇ ਆਪਾਂ ਬੀਜ ਪਾਇਆ ਸੀਗਾ ਸਾਰਾ। ਪਹਿਲਾਂ 10 ਕਿਲੋ ਦਾ ਛਿੱਟਾ ਦਿੱਤਾ ਸੀ, ਉੱਤੇ ਆਪਾਂ ਬੀਜਤੀ ਸੀ ਕਣਕ ਇਹ। ਆਹ ਦੇਖੋ ਜੀ, ਤੁਹਾਨੂੰ ਕਣਕ ਵੀ ਚੈੱਕ ਕਰਾ ਦਿੰਦੇ ਆਪਣੀ। ਲਓ।
126 ਝੋਨਾ ਸੀ ਇਹ।
126 ਝੋਨੇ ਦੇ ਪਰਾਲ ਚ ਬੀਜੀ ਵੀ ਆਪਣੀ।
ਤੇ ਬਾਕੀ ਹੋ ਸਕਦਾ ਜੇ ਆਪਾਂ ਇਹਨਾਂ ਦਾ ਵਧੀਆ ਹਨਾ, ਤੁਹਾਨੂੰ ਕਣਕ ਦਾ ਸਾਰੀ ਆਪਾਂ ਦਿਖਾਉਣੇ ਰਹਿੰਦੇ ਵੀਡੀਓ ਝਾੜ ਵਗੈਰਾ ਦੀ। ਤੇ ਹੁਣ ਪਾਣੀ ਲਾਵਾਂਗੇ ਇਹਨੂੰ। ਤੇ ਆਹ ਜਿਹੜੀ ਦਿਖਾਉਣੀ ਸੀ ਮੈਂ ਵੀ ਚੱਲ ਆਪਾਂ ਆਹ ਚੀਜ਼ ਵੀ ਪਾਉਣੇ ਆ, ਯੂਜ਼ ਕਰਦੇ ਆ। ਬਾਈ ਪ੍ਰਗਟ ਨੇ ਵੀ ਕ੍ਰੌਪ ਇਨਫੋਰਮੇਸ਼ਨ ਵਾਲਾ ਵਧੀਆ ਜਾਣਕਾਰੀ ਦਿੰਦਾ, ਉਹ ਬਾਈ ਨੇ ਵੀ ਸਾਰੀ ਕਣਕ ਆਪਦੀ ਇਸ ਵਾਰ ਹੈਪੀ ਸੀਡਰ ਨਾਲ ਹੀ ਬੀਜੀ ਆ, ਉਹ ਰਿਜ਼ਲਟ ਵੀ ਬਹੁਤ ਵਧੀਆ। ਤੇ ਹੁਣ ਆਪਾਂ ਬਾਈ ਆਹ ਅੱਜ ਪਾ ਦੇਣਾ ਗਾ ਤੇ ਇੱਕ ਤਰਲ ਪਦਾਰਥ ਹੈ ਇਹਨਾਂ ਦਾ ਜਿਹੜਾ, ਉਹ ਵੀ ਪਾਣੀ 'ਚ ਨੈਚੀ ਛੱਡਿਆ ਜਾਣਾ ਗਾ। ਕੋਈ ਸਾਈਡ ਇਫੈਕਟ ਨਹੀਂ ਇਹਦੇ। ਬਾਕੀ ਆਪਾਂ ਪਹਿਲੀ ਵਾਰ ਯੂਜ਼ ਕਰ ਰਹੇ ਹਾਂ। ਤੇ ਇਹੋ ਜਿਹੀਆਂ ਜੇ ਕੋਈ ਭਰਾ ਖੇਤੀਬਾੜੀ ਕਰਦਾ, ਮੇਰੇ ਨਾਲ ਸੰਪਰਕ ਜ਼ਰੂਰ ਕਰੇ ਹਨਾ, ਆਪਾਂ ਮਤਲਬ ਉਹਨੂੰ ਸੋਸ਼ਲ ਮੀਡੀਆ ਤੇ ਅੱਗੇ ਲਿਆਵਾਂਗੇ ਵੀ Organic ਖੇਤੀ ਕਰ ਰਿਹਾ, ਵਧੀਆ ਚੀਜ਼ ਆ ਇਹ। ਤੇ ਜਾਣਕਾਰੀ ਚੰਗੀ ਲੱਗੀ, ਸ਼ੇਅਰ ਕਰ ਦਿਓ। ਧੰਨਵਾਦ ਜੀ।